ਮਰੇ ਧਿਆਨ ਵਾਲੀ ਗੱਲ ਇਹ ਹੈ ਕਿ ਗੁਰਮੁਖੋ ਇੱਕ ਪਾਸੇ ਸ਼ਾਜਮਾਲ ਹੈ ਬਹੁਤ ਵੱਡਾ ਜਰਨੈਲ ਸੈਯਦ ਪਰਿਵਾਰ ਦੇ ਵਿੱਚੋਂ ਐ ਅਖੀਰਲੀ ਅੰਮ੍ਰਿਤਸਰ ਦੀ ਜੰਗ ਹੈ ਜਿਹੜੀ ਮਹਾਨ ਜੰਗ ਉਹਦੇ ਵਿੱਚ ਜਦੋਂ ਵਾਰ ਆਮਣੇ ਸਾਹਮਣੇ ਹੋਏ ਹਨ ਇੱਕ ਉਹ ਬੰਦਾ ਹੈ ਜਿਹੜਾ ਕੇਵਲ ਦੁਨਿਆਵੀ ਜੰਗਾਂ ਜੁੱਦਾਂ ਸ਼ਸਤਰਾਂ ਦੇ ਵਿੱਚ નિਪੁੰਨ ਹੈ ਸ਼ਾਹ ਜਮਾਲ ਹੱਤੇ ਦੇਖੋ ਉਹਦੀ ਉਮਰ 35 ਸਾਲ ਹੈ ਉਸ ਜਰਨੈਲ ਦੀ ਤੇ ਬਾਬਾ ਦੀਪ ਸਿੰਘ ਜੀ ਦੀ ਉਮਰ ਜਿਹੜੀ ਹੈ ਉਹ 75 ਤੋਂ 80 ਸਾਲ ਲਿਖੀ ਗਈ ਹੈ 75 ਸਾਲ ਦੀ ਉਮਰ ਦੇ ਵਿੱਚ 18 ਸਿਰ ਦਾ ਖੰਡਾ ਚੁੱਕ ਕੇ ਤੇ 35 ਸਾਲ ਦੀ ਸਾਹਮਣੇ ਮਹਾਨ ਜਰਨੈਲ ਦੇ ਨਾਲ ਜੰਗ ਕਰਨਾ 75 ਸਾਲ ਦੀ ਉਮਰ ਗੁਰਬਾਣੀ ਦੇ ਵਿੱਚ ਵਚਨ ਹੈ ਨਾ ਗੁਰਮੁਖ ਬੁੱਢੇ ਕਦੇ ਨਹੀਂ ਜਿਨ੍ਹਾਂ ਨੂੰ ਰੰਗ ਚੜ ਗਿਆ ਹੈ ਉਹ ਕਦੇ ਬੁੱਢੇ ਨਹੀਂ ਔਰ ਦੇਖੋ ਇੱਕ ਉਹ ਜਰਨੈਲ ਹੈ ਜਿਹਦੇ ਕੋਲ ਸਰੀਰਕ ਬਲ ਬਹੁਤ ਵੱਡਾ ਹੈ ਸ਼ਸਤਰ ਕਲਾ ਦੇ ਵਿੱਚ ਉਹ ਵੀ ਨਿਪੋਨ ਹੈ ਸ਼ਸਤਰ ਕਲਾ ਦੇ ਵਿੱਚ ਹੁਣ ਮੈਂ ਬੇਨਤੀ ਕਰਾਂ ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ ਆਮੋ ਸਾਹਮਣਾ ਦੋਨਾਂ ਜਰਨੈਲਾਂ ਦਾ ਜੰਗ ਹੋਇਆ ਕੁਝ ਵਿਦਵਾਨਾਂ ਨੇ ਇਹਨੂੰ ਬੜੀ ਖੂਬਸੂਰਤੀ ਦੇ ਨਾਲ ਇੰਜ ਵੀ ਲਿਖਿਆ ਕਿ ਸੈਯਦ ਜਿਹੜਾ ਪਰਿਵਾਰ ਹੈ ਇਹ ਮੁਹੰਮਦ ਹਜਰਤ ਮੁਹੰਮਦ ਸਾਹਿਬ ਦਾ ਹੈ ਔਰ ਉਹਨਾਂ ਨੇ ਆਖਿਆ ਕਿ ਤੂੰ ਹਜ਼ਰਤ ਦੀ ਮੁਹੰਮਦ ਸਾਹਿਬ ਦੀ ਕੁਲ ਦੇ ਵਿੱਚੋਂ ਹੈ ਬਾਬਾ ਦੀਪ ਸਿੰਘ ਜੀ ਨੇ ਆਖਿਆ ਜਦੋਂ ਉਹਨੇ ਲਲਕਾਰਿਆ ਨਾ ਤੇ ਬਾਬਾ ਦੀਪ ਸਿੰਘ ਜੀ ਨੇ ਆਖਿਆ ਮੈਂ ਧੰਨ ਗੁਰੂ ਗੋਬਿੰਦ ਸਿੰਘ ਜੀ ਦਾ ਪੁੱਤਰ ਆ ਅੱਜ ਤੇਰਾ ਵੀ ਪਰਿਵਾਰ ਬਹੁਤ ਵੱਡਾ ਹੈ ਤੇ ਮੇਰਾ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਜੀ ਹੈ ਜਿਸ ਤਰ੍ਹਾਂ ਆਪਾਂ ਹੁਣੇ ਸਰਵਣ ਕੀਤਾ ਨਾ ਇੱਕ ਤਾਂ ਦੁਨਿਆਵੀ ਪਿਤਾ ਹੈ ਆਪਣੇ ਸਾਰਿਆਂ ਦੇ ਪਿਤਾ ਹਨ ਜਿੱਦਾਂ ਗਿਆਨੀ ਜੀ ਉਹਨਾਂ ਨੇ ਬਚਨ ਕੀਤਾ ਭਾਈ ਧਰਮ ਸਿੰਘ ਜੀ ਬਾਰੇ ਉਹ ਦੁਨਿਆਵੀ ਪਿਤਾ ਹਨ ਪਰ ਜਿਸ ਦਿਨ ਅੰਮ੍ਰਿਤ ਛਕਿਆ ਜਾਂਦਾ ਹੈ ਪੰਜ ਪਿਆਰੇ ਆਖਦੇ ਹਨ ਕਿ ਭਾਈ ਅੱਜ ਤੋਂ ਬਾਅਦ ਤੁਹਾਡਾ ਜਿਹੜਾ ਪਿਤਾ ਹੈ ਉਹ ਧੰਨ ਗੁਰੂ ਗੋਬਿੰਦ ਸਿੰਘ ਜੀ ਹੈ ਸਤਗੁਰੂ ਕੇ ਜਨਮੇ ਗਵਰਨ ਮਟਾਇਆ ਅੱਜ ਤੋਂ ਬਾਅਦ ਤੁਹਾਡੀ ਮਾਂ ਮਾਤਾ ਸਾਹਿਬ ਕੌਰ ਹੈ ਉਨੇ ਆਖਿਆ ਮੈਂ ਧੰਨ ਗੁਰੂ ਗੋਬਿੰਦ ਸਿੰਘ ਜੀ ਦਾ ਪੁੱਤਰ ਆ ਆ ਭਾਵੇਂ ਤੇ ਤੂੰ ਨੌਜਵਾਨ ਐ ਮੈਂ ਬੁੱਢਾ ਹਾਂ ਪਰ ਆ ਅੱਜ ਆਪਾਂ ਦੇਖੀਏ ਚਲੋ ਜੰਗ ਹੋਇਆ ਦੋਨੋਂ ਬੜੀ ਬਹਾਦਰੀ ਦੇ ਨਾਲ ਸੂਰਬੀਰਤਾ ਦੇ ਨਾਲ ਜਰਨੈਲ ਲੜੇ ਤੇ ਸਾਵਾ ਵਾਰ ਹੋਇਆ ਸੀਸ ਧੜ ਦੇ ਨਾਲੋਂ ਅਲੱਗ ਹੋਏ ਡਿੱਗੇ ਧਰਤੀ ਤੇ ਤੇ ਗੁਰਮੁਖੋ ਇੱਕ ਪਾਸੇ ਉਹ ਜਰਨੈਲ ਹੈ ਜਿਹਦੇ ਕੋਲ ਕੇਵਲ ਸ਼ਕਤੀ ਹੈ ਤੇ ਇੱਕ ਪਾਸੇ ਉਹ ਜਰਨੈਲ ਹੈ ਜਿਹਦੇ ਕੋਲ ਭਗਤੀ ਵੀ ਹੈ ਨਾਲ ਨਾਲ ਇੱਕ ਪਾਸੇ ਕੱਲੀ ਸ਼ਕਤੀ ਵਾਲਾ ਜਰਨੈਲ ਹੈ ਇੱਕ ਪਾਸੇ ਨਾਲ ਭਗਤੀ ਵਾਲਾ ਵੀ ਹੈ ਬਹੁਤ ਵੱਡਾ ਤਪ ਵੀ ਹੈ ਤੇ ਧਿਆਨ ਦੇ ਕੇ ਇਹ ਬਚਨ ਸਰਵਣ ਕਰਨਾ ਜੀ ਦੇ ਕੋਲ ਕੱਲਾ ਸਰੀਰਕ ਬਲ ਸੀਗਾ ਜਦੋਂ ਸਾਵੇਂ ਵਾਰ ਹੋਏ ਉਹ ਧਰਤੀ ਤੇ ਡਿੱਗ ਪਿਆ ਅੱਖਾਂ ਮੀਟ ਗਿਆ ਤੇ ਗੁਰਮੁਖੋ ਜਿਹਦੇ ਕੋਲ ਨਾਲ ਇਬਾਦਤ ਵੀ ਸੀਗੀ ਜਿਹਦੇ ਕੋਲ ਭਗਤੀ ਵੀ ਸੀਗੀ ਨਾਲ ਨਾਲ ਸ਼ਕਤੀ ਦੇ ਨਾਲ ਨਾਲ ਜਿਹਦੇ ਕੋਲ ਕੱਲਾ ਸਰੀਰ ਦਾ ਬਲ ਸੀਗਾ ਉਹ ਧਰਤੀ ਤੇ ਡਿੱਗਿਆ ਪਿਆ ਹੈ ਤੇ ਜਿਹਦੇ ਕੋਲ ਨਾਲ ਭਗਤੀ ਦਾ ਬਲ ਵੀ ਸੀਗਾ ਉਹ ਸੀਸ ਚੋਕੇ ਤੇ ਅੱਗੇ ਤੁਰ ਪਿਆ ਆਖੋ ਸਤਨਾਮ ਸ਼੍ਰੀ ਕਿਉਂਕਿ ਇੱਧਰ ਡਬਲ ਸ਼ਕਤੀ ਹੈ ਉਹਦੇ ਕੋਲ ਕੱਲਾ ਸਰੀਰਕ ਬਲ ਹੈ ਇਹਦੇ ਕੋਲ ਨਾਲ අධ්‍යාත්මික බලවීය ධනියාවී ශරීරක බලවිය අධ්‍යාත්මික බලවිය.